ਪੰਜਾਬ ਦੀ ਆਰਥਿਕ ਜਿਹੜੀ ਬਦਹਾਲੀ ਹੈ, ਉਹਨੂੰ ਖੁਸ਼ਹਾਲੀ ਦੇ ਵਿੱਚ ਅਸੀਂ ਬਦਲਾਂਗੇ, ਰੰਗਲਾ ਪੰਜਾਬ ਬਣਾਵਾਂਗੇ, ਇਦਾਂ ਦਾ ਕੁਝ ਨਹੀਂ ਹੋਇਆ। ਜਦ ਤੱਕ ਇਹ ਨਹੀਂ ਹੁੰਦਾ, ਨੌਕਰੀਆਂ ਨਹੀਂ ਮਿਲਣੀਆਂ। ਉਹਦੇ ਬਦਲੇ ਹੋ ਕੀ ਰਿਹਾ? ਜਾਂ ਨਸ਼ਾ ਪਿੰਡ ਪਿੰਡ ਵੱਧ ਗਿਆ।
ਤਾਂ ਕਾਂਗਰਸ ਦੇ ਲੀਡਰਾਂ ਬਾਰੇ ਅਕਸਰ ਕਿਹਾ ਜਾਂਦਾ, ਕਹਿੰਦੇ ਉਰੇ ਸੀਨੀਅਰਟੀ ਜ਼ਿਆਦਾ ਹੈ, ਆਪਸ 'ਚ ਝਗੜਦੇ ਵੀ ਉਨੇ ਹੀ ਜ਼ਿਆਦਾ ਹੈ।
ਇੱਕੋ ਹੀ ਗੱਲ ਹੈ ਕਿ ਸਾਡੇ ਵੱਡੇ ਜਿਹੜੇ ਲੀਡਰ ਨੇ, ਉਹ ਪੰਜਾਬ ਦੇ ਲੋਕਾਂ ਵੱਲ ਹੁਣ ਦੇਖਣ, ਪੰਜਾਬ ਦੇ ਲੋਕ ਬਦਲ ਚਾਹੁੰਦੇ ਨੇ।
ਜਿਹੜਾ ਡਿਪੋਰਟ ਵਾਲਾ ਮਸਲੇ ਦੇ ਵਿੱਚ ਜੇ ਦੇਖਿਆ ਜਾਵੇ, ਕੇਂਦਰ ਆਪਦੀ ਚਲੋ ਦੱਸ ਰਿਹਾ ਗੱਲ ਕਿ ਦੇਖੋ ਜੀ ਅਗਲਿਆਂ ਦੇ ਦੇਸ਼ ਦਾ ਕਾਨੂੰਨ ਹੈ, ਅਸੀਂ ਉਹਦੇ 'ਚ ਕੋਈ ਨਹੀਂ ਦਖਲ ਦੇ ਸਕਦੇ। ਦੂਜੇ ਪਾਸੇ ਗੱਲ ਇਹ ਹੈ ਵੀ ਇਹ ਪਹਿਲੀ ਵਾਰੀ ਨਹੀਂ ਹੋਇਆ।
ਤੇ ਕਿਹੜੇ ਮੁਲਕ ਦਾ ਕਾਨੂੰਨ ਹੈ ਕਿ ਡਿਪੋਰਟੀਜ਼ ਨੂੰ ਹੱਥਕੜੀਆਂ ਲਾ ਕੇ ਭੇਜਣਾ, ਇਨਹਿਊਮਨ ਤਰੀਕੇ ਨਾਲ ਭੇਜਣਾ? ਕਿਵੇਂ, ਕਿਹੜੇ ਮੁਲਕ ਦਾ ਕਾਨੂੰਨ ਹੈ ਕਿ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਵੇ, ਇਸ ਤਰੀਕੇ ਨਾਲ ਫਰਿਸਕਿੰਗ ਹੋਵੇ? ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿਹੜੇ ਨੌਜਵਾਨ ਨੇ, ਤੁਸੀਂ ਬਸ ਉਹਨਾਂ ਨੂੰ ਇੱਜ਼ਤਦਾਰ ਤਰੀਕੇ ਨਾਲ ਵਾਪਸ ਭੇਜ ਦਿਓ।
ਮੋਹਿਤ ਜੀ, ਤੁਸੀਂ ਨਹੀਂ ਦੇਖਦੇ, ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਜਾਂਦੇ ਰਹੇ ਨੇ। ਇਹ ਤਾਂ ਕੋਈ ਅੱਜ ਦਾ ਨਹੀਂ ਕੰਮ, ਇਹ ਤਾਂ ਬਹੁਤ ਪਹਿਲਾਂ ਦਾ ਕੰਮ ਚੱਲ ਰਿਹਾ।
ਇਹੀ ਸੱਠ ਹਜ਼ਾਰ ਕਰੋੜ ਜੇ ਤਿੰਨ ਲੱਖ ਚਾਰ ਲੱਖ ਕਰੋੜ ਰੁਪਇਆ ਰੇਜ਼ ਹੋ ਜਾਂਦਾ ਅਗੇਂਸਟ ਮਾਰਜਨ ਮਨੀ ਆਫ ਸੱਠ ਹਜ਼ਾਰ ਕਰੋੜ, ਤਾਂ ਸਾਡੀ ਫੂਡ ਪ੍ਰੋਸੈਸਿੰਗ ਇੰਡਸਟਰੀ ਨੂੰ ਕਿਉਂ ਨਹੀਂ ਆਪਾਂ ਬੂਮ ਦੇ ਪਾ ਰਹੇ?
ਕਿ ਨੌਜਵਾਨ ਜੇ ਦੇਖਿਆ ਜਾਵੇ, ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਅੱਜ ਵੀ ਅੰਮ੍ਰਿਤਪਾਲ ਦੇ ਮਗਰ ਬਹੁਤ ਵੱਡੀ ਫੈਲਮ ਫੋਲੋਵਿੰਗ ਹੈਗੀ ਆ? ਦੂਜੇ ਪਾਸੇ ਜੇ ਕਿਹਾ ਜਾਵੇ, ਚਲੋ ਪੰਥਕ ਤੌਰ ਤੇ ਜਦੋਂ ਏਜੰਡੇ ਦੀ ਗੱਲ ਆਉਂਦੀ ਹੈ ਤਾਂ ਉੱਥੇ ਫਿਰ ਅਕਾਲੀ ਦਲ ਵੀ ਆ ਜਾਂਦਾ। BJP ਵੀ ਐਂਟਰੀ ਕਰ ਰਹੀ ਆ ਵੱਡੇ ਤੌਰ ਦੇ ਉੱਤੇ, ਦਿੱਲੀ ਚੋਣਾਂ ਜਿੱਤਣ ਤੋਂ ਬਾਅਦ ਉਹ ਉਹ ਵੀ ਪੰਜਾਬ ਕੰਨੀ ਨੂੰ ਦੇਖ ਰਹੇ ਨੇ। ਰਵਨੀਤ ਬਿੱਟੂ ਲਗਾਤਾਰ ਸਰਗਰਮ ਨੇ, ਚਲੋ ਪ੍ਰਧਾਨ ਅੱਗੇ ਨੂੰ ਕਹਿੰਦੇ ਵੀ ਹੋਰ ਕੋਈ ਆ ਜਾਊਗਾ। ਤੁਹਾਨੂੰ ਨਹੀਂ ਲੱਗਦਾ ਵੀ ਇਹ ਚੈਲੰਜ ਤਾਂ ਵੱਧ ਗਏ ਨੇ? ਪਹਿਲਾਂ ਹੁੰਦਾ ਸੀਗਾ ਵੀ ਦੋ ਧਿਰਾਂ 'ਚ ਹੋ ਗਈ, ਹੁਣ ਤਾਂ ਪਾਰਟੀਆਂ ਵੱਧ ਗਈਆਂ। ਸਤਿ ਸ਼੍ਰੀ ਅਕਾਲ। ਇੱਕ ਪਾਸੇ ਨੌਜਵਾਨਾਂ ਨੂੰ ਵਾਪਸ ਜਿਹੜਾ ਕਿ ਮੁਲਕ ਜਿਸ ਤਰ੍ਹਾਂ ਦੇ ਨਾਲ ਭੇਜਿਆ ਜਾ ਰਿਹਾ, ਉਸ ਪੂਰੀ ਪ੍ਰਕਿਰਿਆ ਨੂੰ ਲੈ ਕੇ ਇਤਰਾਜ਼, ਤੇ ਦੂਜੇ ਪਾਸੇ ਦੇਖੀਏ ਤਾਂ ਪੰਜਾਬ ਯੂਥ ਕਾਂਗਰਸ ਨਸ਼ਾ ਨਹੀਂ ਨੌਕਰੀ ਦਾ ਨਾਅਰਾ ਲੈ ਕੇ ਚੱਲ ਰਹੀ ਹੈ। ਮੋਹਿਤ ਬਿੰਦਰਾ ਨੇ ਸਾਡੇ ਨਾਲ। ਮੋਹਿਤ ਜੀ, ਦੇਖੀਏ, ਪਹਿਲੀ ਗੱਲ ਤਾਂ ਹੁਣ ਯੂਥ ਕਾਂਗਰਸ ਨੂੰ ਖੜਾ ਕਿੱਥੇ ਦੇਖਦੇ ਹੋ ਤੁਸੀਂ? ਜਿਵੇਂ ਕੱਲ੍ਹ ਨੂੰ ਤੁਸੀਂ ਹਾਲਾਂਕਿ ਚਲੋ ਪ੍ਰੋਗਰਾਮ ਰੱਖਿਆ, ਤੁਸੀਂ ਇਹ ਵੀ ਕਹਿਤਾ ਵੀ ਜਿਹੜੇ ਲੋਕ ਕੰਮ ਨਹੀਂ ਕਰਦੇ ਅਸੀਂ ਉਹਨਾਂ ਨੂੰ ਵੀ ਅਹੁਦੇ ਨਹੀਂ ਰਹਿਣਗੇ। ਇਹ ਐਕਸ਼ਨ ਪਲਾਨ ਕਹਿ ਸਕਦੇ ਹੈਗੇ ਆ ਜਾਂ ਫਿਊਚਰ ਪਲਾਨ ਹੈ?
ਦੇਖੋ, ਇਹ ਫਿਊਚਰ ਪਲਾਨ ਹੈ ਔਰ ਕਿਉਂਕਿ ਕਿਸੇ ਵੀ ਸੰਗਠਨ ਦੇ ਵਿੱਚ ਡਿਸਪਲਿਨ, ਮਿਹਨਤ, ਡੈਡੀਕੇਸ਼ਨ ਸਾਰਾ ਕੁਝ ਰਿਕੁਆਇਰਡ ਹੁੰਦਾ। ਸੋ ਉਹ ਜਿਹੜੀ ਚਰਨਿੰਗ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ ਚੋਣ ਹੈ ਉਹ ਨੇੜੇ ਆ ਰਹੀ ਹੈ ਔਰ ਡੈਡੀਕੇਟਿਡ ਟੀਮ ਚਾਹੀਦੀ ਹੈ, ਔਰ ਮੈਨੂੰ ਇਸ ਗੱਲ ਦਾ ਪਤਾ ਕਿ ਸਾਡੀ ਟੀਮ ਬੜੀ ਡੈਡੀਕੇਟਿਡ ਟੀਮ ਹੈ।
ਹੂੰ
ਸੋ ਬਿਲਕੁਲ ਜਿਹੜੇ ਪ੍ਰੋਗਰਾਮਸ ਆ ਰਹੇ ਨੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਨੌਕਰੀ ਦਿਓ ਨਸ਼ਾ ਨਹੀਂ, ਪੰਜਾਬ ਦੇ ਲਈ ਸਭ ਤੋਂ ਜ਼ਿਆਦਾ ਰੈਲੇਵੈਂਟ ਹੈ। ਹੈ ਇਹ ਸਾਡਾ ਨੇਸ਼ਨ ਵਾਈਡ ਪ੍ਰੋਗਰਾਮ, ਪਰ ਪੰਜਾਬ ਲਈ ਢੁਕਵਾਂ ਇਸ ਲਈ ਹੈ ਕਿਉਂਕਿ ਇਸ ਸਰਕਾਰ ਨੇ ਕਿਹਾ ਸੀ ਕਿ ਅਸੀਂ ਪੱਚੀ ਲੱਖ ਨੌਕਰੀਆਂ ਦੇਵਾਂਗੇ, ਅਸੀਂ ਕਿਸਾਨਾਂ ਨੂੰ ਮੰਡੀਆਂ 'ਚ ਨਹੀਂ ਰੁਲਣ ਦੇਵਾਂਗੇ, ਅਸੀਂ ਸੋਲਾਂ ਮੈਡੀਕਲ ਕਾਲਜ ਖੋਲ੍ਹਾਂਗੇ, ਖੁੱਲ੍ਹਿਆ ਇੱਕ ਵੀ ਨਹੀਂ। ਸੋ ਪੰਜਾਬ ਦੀ ਆਰਥਿਕ ਜਿਹੜੀ ਬਦਹਾਲੀ ਹੈ ਉਹਨੂੰ ਖੁਸ਼ਹਾਲੀ ਦੇ ਵਿੱਚ ਅਸੀਂ ਬਦਲਾਂਗੇ, ਰੰਗਲਾ ਪੰਜਾਬ ਬਣਾਵਾਂਗੇ, ਇੱਦਾਂ ਦਾ ਕੁਛ ਨਹੀਂ ਹੋਇਆ। ਜਦ ਤੱਕ ਇਹ ਨਹੀਂ ਹੁੰਦਾ, ਨੌਕਰੀਆਂ ਨਹੀਂ ਮਿਲਣੀਆਂ। ਉਹਦੇ ਬਦਲੇ ਹੋ ਕੀ ਰਿਹਾ? ਜਾਂ ਨਸ਼ਾ ਪਿੰਡ ਪਿੰਡ ਵੱਧ ਗਿਆ, ਕਸਬਿਆਂ 'ਚ ਵੱਧ ਗਿਆ, ਮੁਹੱਲਿਆਂ 'ਚ ਖੁੱਲ੍ਹੇਆਮ ਨਸ਼ਾ ਵਿਕ ਰਿਹਾ। ਮੁਹੱਲੇ ਵਾਲੀ ਜਿਹੜੀਆਂ ਸਾਡੀਆਂ ਲੇਡੀਜ਼ ਹੁੰਦੀਆਂ ਗਲੀਆਂ 'ਚ ਖੜ੍ਹੀਆਂ ਦੱਸ ਦਿੰਦੀਆਂ ਨੇ ਕਿਹੜਾ ਪਰਿਵਾਰ ਵੇਚ ਰਿਹਾ, ਕਿਹੜੇ ਬੰਦੇ ਦੀ ਸ਼ਹਿ 'ਤੇ ਨਸ਼ਾ ਵਿਕ ਰਿਹਾ, ਕਿਹੜੇ ਮੁਹੱਲੇ 'ਚੋਂ ਆ ਰਿਹਾ। ਸੋ ਇਹ ਹਾਲਾਤ ਹੋ ਗਏ ਨੇ ਪੰਜਾਬ ਦੇ। ਸੋ ਇਸ ਲਈ ਇਸ ਪ੍ਰੋਗਰਾਮ ਇਹ ਵਿੱਢਿਆ, ਜਿਹੜਾ ਧਰਨਾ ਵੀ ਅਸੀਂ ਚੰਡੀਗੜ੍ਹ ਲਾਇਆ ਸੀ, ਹੁਣ ਅਸੀਂ ਜ਼ਿਲ੍ਹਾ ਪੱਧਰੀ ਪ੍ਰੋਗਰਾਮਸ ਨੇ ਜਿਹੜੇ ਇਸ ਝੰਡੇ ਥੱਲੇ ਲੈ ਕੇ ਜਾ ਰਹੇ ਹਾਂ।
ਪਰ ਇਹਦੇ 'ਚ ਦੇਖੀਏ ਸਤਾਈ ਨੂੰ ਲੈ ਕੇ ਤਿਆਰੀ ਦੀ ਜੇ ਜੇ ਹੋਲ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਲੀਡਰਾਂ ਬਾਰੇ ਅਕਸਰ ਕਿਹਾ ਜਾਂਦਾ, ਕਹਿੰਦੇ ਉਰੇ ਸੀਨੀਅਰਟੀ ਜ਼ਿਆਦਾ ਹੈ, ਆਪਸ 'ਚ ਝਗੜਦੇ ਵੀ ਉਨੇ ਹੀ ਜ਼ਿਆਦਾ ਹੈ। ਫਿਰ ਤੁਹਾਨੂੰ ਲੱਗਦਾ ਵੀ ਸਤਾਈ ਜਿੱਤੀ ਜਾ ਸਕਦੀ ਹੈਗੀ ਆ? ਦੂਜੇ ਪਾਸੇ ਪਾਰਟੀਆਂ, ਚਾਹੇ ਜੇ ਗੱਲ ਕਰ ਲਈਏ Akali Dal ਨੂੰ ਲੈ ਕੇ, ਚਲੋ ਉਹਨਾਂ ਨੂੰ ਜ਼ਰੂਰ ਕਹਿ ਸਕਦੇ ਹੈਗੇ ਵੀ ਉਹ ਤਾਂ ਹਾਲਾਤ ਹੀ ਬਹੁਤ ਜ਼ਿਆਦਾ ਹੋਊਗੇ। ਦੂਜੇ ਪਾਸੇ BJP ਦੀ ਗੱਲ ਕਰੀਏ, ਉਹ ਸੰਯੋਜਕ ਢੰਗ ਨਾਲ ਚੱਲਦੇ ਨੇ। ਆਮ ਆਦਮੀ ਪਾਰਟੀ ਹੈ, ਅੱਜ ਤੱਕ ਉਹ ਵੀ ਜਿਵੇਂ ਕਹੀਏ ਕਿ ਬੰਨੇ ਆਪਦੇ ਤੌਰ ਤੇ ਚੱਲ ਰਹੇ ਨੇ। ਕਾਂਗਰਸ ਰਿਪੀਟ ਕਰ ਲੂਗੀ?
ਦੇਖੋ, ਗੱਲ ਇਹ ਹੈ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਲੋਕ ਸਭਾ, ਮਿਊਨਿਸਪਲ ਕਮੇਟੀਜ਼, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇੰਟਰਸਟ ਹੈ ਜਿਹੜਾ ਉਹ ਜ਼ਾਹਰ ਕੀਤਾ ਹੈ। ਹੁਣ ਗੱਲ ਆ ਗਈ ਸਾਡੇ ਲੀਡਰਸ਼ਿਪ ਦੀ। ਮੈਨੂੰ ਇਸ ਗੱਲ ਦਾ ਪਤਾ ਹੈ ਕਿ ਸਾਡੇ ਲੀਡਰਸ਼ਿਪ ਦੀ ਮਨਸ਼ਾ ਬਹੁਤ ਵਧੀਆ ਹੈ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਪੰਜਾਬ ਦੇ ਲੋਕਾਂ ਲਈ ਚੰਗਾ ਬਦਲ ਕਰਨਾ ਚਾਹੁੰਦੇ ਹਾਂ। ਇੱਕੋ ਹੀ ਗੱਲ ਹੈ ਕਿ ਸਾਡੇ ਵੱਡੇ ਜਿਹੜੇ ਲੀਡਰ ਨੇ ਉਹ ਪੰਜਾਬ ਦੇ ਲੋਕਾਂ ਵੱਲ ਹੁਣ ਦੇਖਣ। ਪੰਜਾਬ ਦੇ ਲੋਕ ਬਦਲ ਚਾਹੁੰਦੇ ਨੇ, ਪੰਜਾਬ ਦੇ ਲੋਕ ਔਖੇ ਨੇ ਔਰ ਕਾਂਗਰਸ ਪਾਰਟੀ 'ਚ ਉਹਨਾਂ ਨੇ ਇੰਟਰਸਟ ਦਿਖਾਤਾ।
ਹੂੰ
ਹੁਣ ਸਾਡੇ ਜਿਹੜੇ ਵੱਡੇ ਲੀਡਰ ਹੈ ਉਹਨਾਂ ਨੂੰ ਇਹ ਚਾਹੀਦਾ ਸੀ ਪੰਜਾਬ ਦੀ ਜਿਹੜੀ ਦੁਰਦਸ਼ਾ ਹੈ ਉਹਨੂੰ ਕਿਵੇਂ ਠੀਕ ਕਰਨਾ, ਉਹਦੇ ਵੱਲ ਧਿਆਨ ਲਾਉਣ, ਤੇ ਲਾ ਵੀ ਰਹੇ ਨੇ, ਮੈਨੂੰ ਇਸ ਗੱਲ ਦਾ ਪਤਾ ਹੈ। ਪਰ
ਵੀ ਆਪਸੀ ਤੌਰ ਤੇ ਛੱਡਣ ਤਣਾ ਤਣੀ, ਕਿਉਂਕਿ ਉਹ ਜਿਹੜੀਆਂ ਕਹਾਣੀਆਂ ਜਦੋਂ ਆਉਂਦੀਆਂ ਨੇ ਉਹਦਾ ਅਸਰ ਪੂਰੀ ਪਾਰਟੀ ਤੇ ਪੈਂਦਾ, ਮੈਸੇਜ ਪੂਰੀ ਪਾਰਟੀ ਨੂੰ ਜਾਂਦਾ ਉਹ।
ਨੋ ਡਾਊਟ, ਨੋ ਡਾਊਟ ਪੈਂਦਾ ਹੈ ਔਰ ਚਿੰਤਤ ਹੈ ਪੰਜਾਬ ਦੇ ਲੋਕ ਇਸ ਗੱਲ ਨੂੰ ਵੀ ਲੈ ਕੇ।
ਹੂੰ
ਪਰ ਮੈਨੂੰ ਇਸ ਗੱਲ ਦਾ ਪਤਾ ਹੈ, ਮੈਨੂੰ ਪਰਸਨਲ ਤੌਰ ਤੇ ਇਸ ਗੱਲ ਦਾ ਪਤਾ ਹੈ ਕਿ ਸਾਡੀ ਵੱਡੀ ਲੀਡਰਸ਼ਿਪ ਵੀ ਜਿਹੜੀ ਹੈਗੀ ਉਹ ਚਿੰਤਤ ਹੈ, ਪਰ ਪਾਰਟੀ ਇਕਵਿਪਡ ਹੈ ਇਹਨਾਂ ਚੀਜ਼ਾਂ ਨੂੰ ਹੈਂਡਲ ਕਰਨ ਲਈ ਔਰ ਪੂਰਨ ਤੌਰ ਤੇ ਸਾਡੇ ਹਾਈ ਕਮਾਂਡ ਵੀ ਔਰ ਪੰਜਾਬ ਦੀ ਜਿਹੜੀ ਸਟੇਟ ਲੀਡਰਸ਼ਿਪ ਹੈ ਸਾਡੀ ਪੂਰਨ ਤੌਰ ਤੇ ਤਿਆਰ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਚੰਗਾ ਬਦਲ ਦੇਣਾ ਹੈ।
ਹੂੰ ਹੁਣ ਜਿਹੜਾ ਡਿਪੋਰਟ ਵਾਲਾ ਮਸਲੇ ਦੇ ਵਿੱਚ ਜੇ ਦੇਖਿਆ ਜਾਵੇ, ਕੇਂਦਰ ਆਪਦੀ ਚਲੋ ਦੱਸ ਰਿਹਾ ਗੱਲ ਕਿ ਦੇਖੋ ਜੀ ਅਗਲੇ ਦੇ ਦੇਸ਼ ਦਾ ਕਾਨੂੰਨ ਹੈ, ਅਸੀਂ ਉਹਦੇ 'ਚ ਕੋਈ ਨਹੀਂ ਦਖਲ ਦੇ ਸਕਦੇ। ਦੂਜੇ ਪਾਸੇ ਗੱਲ ਇਹ ਹੈ ਵੀ ਇਹ ਪਹਿਲੀ ਵਾਰੀ ਨਹੀਂ ਹੋਇਆ। ਸੂਬਾ ਆਪਦੇ ਤੌਰ ਦੇ ਉੱਤੇ ਵਿਰੋਧ ਕਰ ਰਿਹਾ ਵੀ ਪੰਜਾਬ ਨੂੰ ਜਾਣ ਕੇ ਟਾਰਗੇਟ ਕਰ ਲਿਆ ਜੀ, ਅੰਮ੍ਰਿਤਸਰ ਜਹਾਜ਼ ਤਾਰਨ ਦੀ ਥਾਵੇਂ ਦਿੱਲੀ ਵਗੈਰਾ ਜਾਂ ਕਿਤੇ ਹੋਰ ਤਾਰ ਲੈਣਾ ਸੀਗਾ। ਤੁਹਾਨੂੰ ਲੱਗਦਾ ਵੀ ਇਹ ਇਲੈਕਸ਼ਨ ਮੁੱਦਾ ਬਣੂਗਾ?
ਕਿਹੜੇ ਪਹਿਲੀ ਗੱਲ ਤਾਂ ਕਿਹੜੇ ਮੁਲਕ ਦਾ ਕਾਨੂੰਨ ਹੈ ਕਿ ਡਿਪੋਰਟੀਜ਼ ਨੂੰ ਹੱਥਕੜੀਆਂ ਲਾ ਕੇ ਭੇਜਣਾ, ਇਨਹਿਊਮਨ ਤਰੀਕੇ ਨਾਲ ਭੇਜਣਾ? ਕਿਵੇਂ ਕਿਹੜੇ ਮੁਲਕ ਦਾ ਕਾਨੂੰਨ ਹੈ ਕਿ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਵੇ, ਇਸ ਤਰੀਕੇ ਨਾਲ ਫਰਿਸਕਿੰਗ ਹੋਵੇ? ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿਹੜੇ ਨੌਜਵਾਨ ਨੇ, ਤੁਸੀਂ ਬਸ ਉਹਨਾਂ ਨੂੰ ਇੱਜ਼ਤਦਾਰ ਤਰੀਕੇ ਨਾਲ ਵਾਪਸ ਭੇਜ ਦਿਓ। ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਉਹ ਨੌਜਵਾਨ ਗਏ ਹੋਣੇ ਆ, ਕਿਹਨੂੰ ਕਿਹੜੇ ਇਲੀਗਲ ਏਜੰਟ ਨੇ ਉਹਨਾਂ ਨੂੰ ਬਰਗਲਾ ਕੇ ਬਾਹਰ ਭੇਜਿਆ ਹੋਣਾ, ਉਹਨਾਂ ਹਾਲਾਤਾਂ ਨੂੰ ਵੀ ਸਮਝਣ ਦੀ ਲੋੜ ਹੈ, ਉਹ ਕਿਉਂ ਬਾਹਰ ਗਏ। ਹੁਣ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਪਿਛਲੇ ਸਾਲ ਸੱਠ ਹਜ਼ਾਰ ਕਰੋੜ ਸਾਡੇ ਨੌਜਵਾਨਾਂ ਦਾ ਬਾਹਰਲੇ ਮੁਲਕਾਂ ਚਲਾ ਗਿਆ।
ਹੂੰ ਹੂੰ
ਇਹਦਾ ਜਵਾਬਦੇਹੀ ਤਾਂ ਭਗਵੰਤ ਮਾਨ ਸਾਹਿਬ ਨੂੰ ਦੇਣਾ ਪੈਣਾ ਨਾ, ਹੋਣਾ ਪੈਣਾ, ਜਿਹੜੇ ਕਹਿੰਦੇ ਸੀ ਬਾਹਰਲੇ ਮੁਲਕਾਂ ਤੋਂ ਲੋਕ ਆ ਕੇ ਪੰਜਾਬ ਦੇ ਵਿੱਚ ਨੌਕਰੀਆਂ ਕਰਨਗੇ।
ਉਹ ਤਾਂ ਉਹ ਤਾਂ ਫਿਰ ਜੇ ਦੇਖੀਏ ਮੋਹਿਤ ਜੀ, ਤੁਸੀਂ ਨਹੀਂ ਦੇਖਦੇ ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਜਾਂਦੇ ਰਹੇ ਨੇ, ਇਹ ਤਾਂ ਕੋਈ ਅੱਜ ਦਾ ਨਹੀਂ ਕੰਮ, ਇਹ ਤਾਂ ਬਹੁਤ ਪਹਿਲਾਂ ਦਾ ਕੰਮ ਚੱਲ ਰਿਹਾ। ਤੇ ਜਿਹੜੀ ਸਿਚੁਏਸ਼ਨ ਜਿਵੇਂ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਅਸੀਂ ਠੀਕ ਕਰ ਰਹੇ ਹਾਂ ਹੌਲੀ ਹੌਲੀ, ਪਰ ਵਿਗੜੀ ਬਹੁਤ, ਜਾਂ ਪੁਰਾਣਾ ਢਾਂਚਾ ਹੀ ਬਹੁਤ ਕਹਿੰਦੇ ਵਿਗੜਾ ਹੋਇਆ।
ਦੇਖੋ, ਨਹੀਂ ਕੋਈ ਠੀਕ ਨਹੀਂ ਕਰ ਰਹੇ, ਬਿਲਕੁਲ ਹਾਲਾਤ ਗੰਭੀਰ ਸੀਗੇ ਉਦੋਂ, ਪਰ ਇਹਨਾਂ ਨੇ ਇਹਨੂੰ ਬੱਤਰ ਕਰਤਾ ਹੈ।
ਹੂੰ
ਇਹਨਾਂ ਨੇ ਕੋਈ ਸੋਲਿਊਸ਼ਨ ਇਦਾਂ ਦਾ ਨਹੀਂ ਦਿੱਤਾ। ਇਹੀ ਸੱਠ ਹਜ਼ਾਰ ਕਰੋੜ ਜੇ ਤਿੰਨ ਲੱਖ ਤਿੰਨ ਚਾਰ ਲੱਖ ਕਰੋੜ ਰੁਪਇਆ ਰੇਜ਼ ਹੋ ਜਾਂਦਾ ਅਗੇਂਸਟ ਮਾਰਜਨ ਮਨੀ ਆਫ ਸੱਠ ਹਜ਼ਾਰ ਕਰੋੜ, ਤਾਂ ਸਾਡੀ ਫੂਡ ਪ੍ਰੋਸੈਸਿੰਗ ਇੰਡਸਟਰੀ ਨੂੰ ਕਿਉਂ ਨਹੀਂ ਆਪਾਂ ਬੂਮ ਦੇ ਪਾ ਰਹੇ? ਕਿਉਂ? ਸਾਨੂੰ ਸਾਨੂੰ ਪਤਾ ਅਸੀਂ ਖੇਤੀਬਾੜੀ ਆਧਾਰਿਤ ਸੂਬਾ ਹੈ, ਕਿਉਂ ਨਹੀਂ ਵੀਟ ਦੀ ਪ੍ਰੋਸੈਸਿੰਗ ਹੋ ਰਹੀ? ਕਿਉਂ ਨਹੀਂ ਹੋਰ ਕ੍ਰੌਪਸ ਦੀ ਪ੍ਰੋਸੈਸਿੰਗ ਹੋ ਕੇ ਫਿਨਿਸ਼ਡ ਪ੍ਰੋਡਕਟਸ ਅਸੀਂ ਕਿਉਂ ਨਹੀਂ ਬਣਾ ਪਾ ਰਹੇ? ਕਿਉਂ ਨਹੀਂ ਸਾਡੀ ਸਟੋਰੇਜ ਕਪੈਸਿਟੀ ਵਧ ਰਹੀ? ਉਹਦੇ ਵਿੱਚ ਕਿਉਂ ਨਹੀਂ ਅਸੀਂ ਪੰਜਾਬ ਸਰਕਾਰ ਬ੍ਰਿਜ ਬਣਨ ਦਾ ਕੰਮ ਕਰ ਰਹੀ ਹੈ? ਮੈਂ ਸਮਝਦਾ ਇਹ ਵੇ ਫਾਰਵਰਡ ਹੈ। ਉਹਦਾ ਕਾਰਨ ਇਹ ਹੈ ਕਿ ਮੈਨਚੈਸਟਰ ਆਫ ਇੰਡੀਆ ਕਹਿ ਕਹੇ ਜਾਣ ਵਾਲਾ ਗੋਬਿੰਦਗੜ੍ਹ ਠੱਪ ਹੋ ਗਿਆ, ਸਾਡੀਆਂ ਧਾਗਾ ਫੈਕਟਰੀਜ਼ ਪੰਜਾਬ ਦੀਆਂ ਬੰਦ ਹੋ ਚੁੱਕੀਆਂ ਨੇ, ਸਾਡਾ ਜਿਹੜਾ ਹੋਰ ਇੰਡਸਟਰੀ ਆ ਉਹ ਬਾਹਰ ਜਾ ਚੁੱਕੀ ਆ। ਹੌਜ਼ਰੀ ਲੁਧਿਆਣੇ ਦੀ ਦੇਖੋ ਕਿੰਨੀ ਫਲਰਿਸ਼ ਕਰਦੀ ਸੀਗੀ, ਉਹ ਸਾਰਾ ਕੁਝ ਬਾਹਰ ਜਾ ਚੁੱਕਿਆ। ਪੰਜਾਬ ਵੱਲ ਕੋਈ ਇੰਡਸਟਰੀਜ਼ ਦੇਖ ਨਹੀਂ ਰਿਹਾ। ਸਾਡੇ ਕੋਲ ਬਚਿਆ ਕੀ ਹੈ? ਸਾਡੇ ਕੋਲ ਬਚੀ ਹੈ ਖੇਤੀਬਾੜੀ। ਖੇਤੀਬਾੜੀ ਦੇ ਵਿੱਚ ਜੇ ਅਸੀਂ ਇਸ ਮੌਕੇ ਨੂੰ ਵੀ ਗਵਾ ਦਿੰਨੇ ਆ, ਜਿਵੇਂ ਗ੍ਰੀਨ ਰੈਵੋਲੂਸ਼ਨ ਆਇਆ ਸੀਗਾ, ਉਸ ਤਰੀਕੇ ਦਾ ਫੂਡ ਪ੍ਰੋਸੈਸਿੰਗ ਰੈਵੋਲੂਸ਼ਨ ਪੰਜਾਬ ਦੇ ਵਿੱਚ ਲਿਆਉਣ ਦੀ ਲੋੜ ਹੈ, ਕਿਉਂਕਿ ਜਿਹੜੇ ਨੌਜਵਾਨ ਬਾਹਰ ਵੀ ਜਾ ਰਹੇ ਨੇ ਉਹ ਖੇਤੀਬਾੜੀ ਨਾਲ ਪੰਜਾਬ ਦੇ ਵਿੱਚ ਉਹਨਾਂ ਦੇ ਪਰਿਵਾਰ ਸੰਬੰਧ ਰੱਖਦੇ ਨੇ। ਸਾਨੂੰ ਇਹਦੇ ਵਿੱਚ ਰੈਵੋਲੂਸ਼ਨ ਲੈ ਕੇ ਆਉਣਾ ਪੈਣਾ, ਤਾਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ, ਰੋਜ਼ਗਾਰ ਮਿਲੂਗਾ। ਐਂਟਰਪ੍ਰੀਨਿਓਰੀਅਲ ਹੈ ਪੰਜਾਬ ਦੇ ਸਾਡੇ ਨੌਜਵਾਨ, ਉਹਨਾਂ ਨੂੰ ਦਿਸ਼ਾ ਮਿਲੂਗੀ।
ਪਰ ਇਹਦੇ 'ਚ ਦੇਖੀਏ ਜੇ ਪੰਥਕ ਤੌਰ ਦੇ ਉੱਤੇ ਜੇ ਗੱਲ ਕਰੀਏ ਤਾਂ ਅਕਾਲੀ ਦਲ ਤੇ ਦੂਜੇ ਪਾਸੇ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਬਣ ਗਈ ਹੈ ਨਵੀਂ। ਤੁਹਾਨੂੰ ਨਹੀਂ ਲੱਗਦਾ ਵੱਡਾ ਵੋਟ ਸ਼ੇਅਰ ਉਧਰ ਕਨਵਰਟ ਹੋਊਗਾ? ਕਿਉਂਕਿ ਅੰਮ੍ਰਿਤਪਾਲ ਨੂੰ ਜਦੋਂ ਐਮਪੀ ਜਿੱਤਦਾ ਹੈ, ਬਹੁਤ ਵੱਡੀ ਗਿਣਤੀ ਦੇ ਨਾਲ ਜਿੱਤਦਾ ਹੈ। ਜੇ ਹੋਲ ਪਾਰਟੀ ਜਦੋਂ ਪੰਜਾਬ 'ਚ ਕੰਮ ਕਰੂਗੀ, ਉੱਥੇ ਡੈਂਟ ਪਾਊਗੀ ਪਾਰਟੀ ਤੁਹਾਨੂੰ ਕਿਤੇ ਨਾ ਕਿਤੇ, ਕਿਉਂਕਿ ਆਮ ਤੌਰ ਤੇ ਤਾਂ ਵੋਟ ਸ਼ੇਅਰਿੰਗ ਜਦੋਂ ਹੁੰਦੀ ਆ ਉਦੋਂ ਫਿਰ ਸਿਨੈਰੀਓ ਬਣਦਾ ਵੀ ਕਿਹੜਾ ਜਿੱਤੂਗਾ ਕਿਹੜਾ ਹਾਰੂ, ਜਿਵੇਂ ਕਿ ਦਿੱਲੀ ਹੋਇਆਗਾ। ਤੁਹਾਨੂੰ ਨਹੀਂ ਲੱਗਦਾ ਵੀ ਇਹ ਪੰਥਕ ਧਿਰਾਂ ਨੇ ਜਿਹੜੀਆਂ ਇਹ ਕਿਤੇ ਨਾ ਕਿਤੇ ਵੱਡਾ ਚੈਲੰਜ ਰਹਿਣਗੀਆਂ?
ਦੇਖੋ, ਮੈਨੂੰ ਇਹ ਲੱਗਦਾ ਪੰਜਾਬ ਦੇ ਲੋਕ ਵੋਟ ਪਾਉਣਗੇ ਪੰਜਾਬ ਦੇ ਏਜੰਡੇ ਨੂੰ, ਕਿਸੇ ਦੇ ਪਰਸਨਲ ਏਜੰਡੇ ਨੂੰ ਨਹੀਂ ਵੋਟ ਪੈਣੀ, ਪੰਜਾਬ ਦੇ ਏਜੰਡੇ ਨੂੰ ਵੋਟ ਪੈਣੀ ਹੈ।
ਪਰ ਉਹ ਵੀ ਉਹ ਵੀ ਇਹ ਕਹਿੰਦੇ ਨੇ ਵੀ ਪੰਜਾਬ ਦਾ ਏਜੰਡਾ ਕਹਿੰਦੇ ਸਾਡਾ।
ਪੰਜਾਬ ਦਾ ਏਜੰਡਾ ਨਹੀਂ, ਠੀਕ ਗੱਲ ਹੈ, ਪਰ ਉਹਦਾ ਬਾਈ ਇਲੈਕਸ਼ਨਸ ਵਿੱਚ ਦੇਖੋ ਤੁਸੀਂ ਕਿ ਕੀ ਰਿਜ਼ਲਟ ਰਿਹਾ, ਕੀ ਲੋਕਾਂ ਨੇ ਕੋਈ ਇਦਾਂ ਦੀ ਗੱਲ ਕੀਤੀ। ਮੈਂ ਸਮਝਦਾ ਉਹ ਰਿਐਕਸ਼ਨ ਸੀਗਾ ਜਿਹੜਾ ਮੋਦੀ ਸਾਹਿਬ ਦਾ ਇੱਕ ਵੱਖਰੇ ਤੌਰ ਤਰੀਕੇ ਨਾਲ ਪੰਜਾਬ ਨੂੰ ਦੇਖ ਰਹੇ ਹਨ, ਉਹਦਾ ਇੱਕ ਰਿਐਕਸ਼ਨ ਸੀਗਾ।
ਹੂੰ
ਪਰ ਜਦੋਂ ਪੰਜਾਬੀਅਤ ਦੀ ਗੱਲ ਆਉਣੀ ਹੈ, ਪੰਜਾਬ ਨੂੰ ਪ੍ਰੋਟੈਕਟ ਕਰਨ ਦੀ ਗੱਲ ਆਉਣੀ ਹੈ, ਤਾਂ ਕਾਂਗਰਸ ਵਰਗੀਆਂ ਜ਼ਿੰਮੇਵਾਰ ਜਮਾਤਾਂ ਨੂੰ ਪੰਜਾਬ ਦੇ ਲੋਕ ਪ੍ਰਾਇੋਰਟੀ ਦੇਣਗੀਆਂ।
ਹੂੰ ਪਰ ਇਹਦੇ 'ਚ ਜੇ ਕਹੀਏ ਕਿ ਜਿੰਨਾ ਨੌਜਵਾਨ ਹੈ, ਤੁਸੀਂ ਤਾਂ ਚਲੋ ਯੂਥ ਦੀ ਪੋਲੀਟਿਕਸ ਕਰ ਰਹੇ ਹੋ ਜੀ, ਇਹ ਨੌਜਵਾਨ ਜੇ ਦੇਖਿਆ ਜਾਵੇ ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਅੱਜ ਵੀ ਅੰਮ੍ਰਿਤਪਾਲ ਦੇ ਮਗਰ ਬਹੁਤ ਵੱਡੀ ਫੋਲੋਇੰਗ ਹੈਗੀ ਆ? ਦੂਜੇ ਪਾਸੇ ਜੇ ਕਿਹਾ ਜਾਵੇ ਚਲੋ ਪੰਥਕ ਤੌਰ ਤੇ ਜਦੋਂ ਏਜੰਡੇ ਦੀ ਗੱਲ ਆਉਂਦੀ ਹੈ ਤਾਂ ਉੱਥੇ ਫਿਰ ਅਕਾਲੀ ਦਲ ਵੀ ਆ ਜਾਂਦਾ। BJP ਵੀ ਐਂਟਰੀ ਕਰ ਰਹੀ ਆ ਵੱਡੇ ਤੌਰ ਦੇ ਉੱਤੇ, ਦਿੱਲੀ ਚੋਣਾਂ ਜਿੱਤਣ ਤੋਂ ਬਾਅਦ ਉਹ ਉਹ ਵੀ ਪੰਜਾਬ ਕੰਨੀ ਨੂੰ ਦੇਖ ਰਹੇ ਨੇ। ਰਵਨੀਤ ਬਿੱਟੂ ਲਗਾਤਾਰ ਸਰਗਰਮ ਨੇ, ਚਲੋ ਪ੍ਰਧਾਨ ਅੱਗੇ ਨੂੰ ਕਹਿੰਦੇ ਵੀ ਹੋਰ ਕੋਈ ਆ ਜਾਊਗਾ। ਤੁਹਾਨੂੰ ਨਹੀਂ ਲੱਗਦਾ ਵੀ ਇਹ ਚੈਲੰਜ ਤਾਂ ਵੱਧ ਗਏ ਨੇ? ਪਹਿਲਾਂ ਹੁੰਦਾ ਸੀਗਾ ਵੀ ਦੋ ਧਿਰਾਂ 'ਚ ਹੋ ਗਈ, ਹੁਣ ਤਾਂ ਪਾਰਟੀਆਂ ਵਧ ਗਈਆਂ ਨੇ।
ਦੇਖੋ, ਗੱਲ ਇਹ ਹੈ ਕਿ ਪਹਿਲੀ ਗੱਲ ਤਾਂ ਆਪਾਂ ਨੂੰ ਬੈਕਗ੍ਰਾਉਂਡ ਸਮਝਣਾ ਪੈਣਾ ਕਿ ਪੰਜਾਬ ਦੇ ਵਿੱਚ ਹਰ ਧਰਮ ਨੂੰ ਪ੍ਰਫੁੱਲਿਤ ਰਹਿਣ ਦਾ ਔਰ ਆਪਣੇ ਤੌਰ ਤਰੀਕੇ ਨਾਲ ਰਹਿਣ ਦਾ ਪੂਰਾ ਹੱਕ ਹੈ। ਹਿੰਦੁਸਤਾਨ ਆਜ਼ਾਦ ਮੁਲਕ ਹੈ, ਪੰਜਾਬ ਵੀ ਸਾਡਾ ਆਜ਼ਾਦ ਮੁਲਕ ਹੈ।
ਹੂੰ
ਇੱਕ ਤਾਂ ਗੱਲ ਇਹ ਹੈ।
ਉਹਦੇ ਵਿੱਚ ਕੀ ਲੜਾਈ ਹੁੰਦੀ ਹੈ ਮੈਨੂੰ ਨਹੀਂ ਪਤਾ, ਪਰ ਪੰਜਾਬ ਦਾ ਜਿਹੜਾ ਏਜੰਡਾ ਹੈ ਉਹ ਇਕਨੋਮਿਕ ਪ੍ਰੋਗਰੈਸ ਹੈ, ਉਹ ਪੰਜਾਬ ਦੀ ਇਕਨੋਮਿਕ ਡਿਵੈਲਪਮੈਂਟ ਹੈ, ਉਹ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਹੈ, ਪੰਜਾਬ ਦੇ ਲੋਕਾਂ ਦੀ ਕੰਫਰਟੇਬਲ ਲਾਈਫ ਹੈ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਇੰਡਸਟਰੀ ਵਧੇ ਫੁੱਲੇ, ਇਹ ਪੰਜਾਬ ਦਾ ਏਜੰਡਾ ਹੈ। ਹੋਰ ਕੁਝ ਪੰਜਾਬ ਦਾ ਏਜੰਡਾ ਮੇਰੀ ਸਮਝ ਵਿੱਚ ਨਹੀਂ ਹੈ। ਜੇ ਕਿਸੇ ਹੋਰ ਨੂੰ ਕੋਈ ਹੋਰ ਲੱਗਦਾ ਤਾਂ ਮੇਰੀ ਉਹਦੇ ਨਾਲ ਸਹਿਮਤੀ ਨਹੀਂ ਹੈ, ਕਿਉਂਕਿ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ।
ਹੂੰ ਹੂੰ
ਇਸ ਲਈ ਮੈਂ ਸਮਝਦਾ ਕਿ ਪੰਜਾਬ ਦੇ ਨੌਜਵਾਨ ਵੀ ਪ੍ਰੋਗਰੈਸਿਵ ਹੈ, ਪੰਜਾਬ ਦੇ ਨੌਜਵਾਨ ਓਰੀਐਂਟਡ ਹੈ, ਉਹ ਪੰਜਾਬ ਦੀ ਖੁਸ਼ਹਾਲੀ ਦੇਖਣਾ ਚਾਹੁੰਦੇ ਨੇ। ਰਿਲੀਜਨ ਅੱਡ ਹੈ, ਪੰਜਾਬ ਦਾ ਏਜੰਡਾ ਅੱਡ ਹੈ।
ਹੂੰ
ਮੈਂ ਇਹਨਾਂ ਨੂੰ ਦੋ ਵੱਖਰੇ ਤੌਰ ਤੇ ਦੇਖਦਾ ਔਰ ਪੰਜਾਬ ਦੇ ਲੋਕ ਇਕਨੋਮਿਕ ਪ੍ਰੋਗਰੈਸ, ਪ੍ਰੋਗਰੈਸਿਵ ਪੰਜਾਬ ਨੂੰ ਪਹਿਲਾਂ ਦੇਖਣਾ ਚਾਹੁੰਦੇ ਨੇ।
ਚਲੋ ਖੈਰ, ਕਿਉਂਕਿ ਦੋ ਹਜ਼ਾਰ ਸਤਾਈ ਨੂੰ ਹਜੇ ਟਾਈਮ ਭਾਵੇਂ ਥੋੜਾ ਪਰ ਹਜੇ ਹੈਗਾ ਵੀ ਹੈ, ਪਰ ਕਾਂਗਰਸ ਇਸ ਗੱਲ ਨੂੰ ਜ਼ਰੂਰ ਸਮਝਦੀ ਹੈ ਵੀ ਆਪਦੇ ਤੌਰ ਤੇ ਤਨਾ ਤਨੀਆਂ ਤਾਂ ਛੱਡਣੀਆਂ ਹੋਣਗੀਆਂ, ਕਿਉਂਕਿ ਲੋਕ ਸਾਡੇ ਤੇ ਕਹਿੰਦੇ ਵਿਸ਼ਵਾਸ ਜਤਾਉਂਦੇ ਨੇ, ਰਿਜ਼ਲਟਸ ਜਿਹੜੇ ਬੀਤੇ ਦਿਨਾਂ ਦੇ ਹੈਗੇ ਨੇਗੇ। ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਕਿਉਂਕਿ ਇਸ ਵਾਰੀ ਚੋਣ ਮੈਦਾਨ 'ਚ BJP ਵੀ ਹੋਊਗੀ, ਹਾਲਾਂਕਿ ਗਠਬੰਧਨ ਨੂੰ ਪਤਾ ਨਹੀਂ ਹਜੇ BJP ਅਕਾਲੀ ਦਲ ਦਾ ਹੁੰਦਾ ਜਾਂ ਨਹੀਂ। ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਜਿਹੜੀ ਪੰਥਕ ਤੌਰ ਦੇ ਉੱਤੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਰਹਿੰਦਾ ਸੀ, ਤਾਂ ਹੁਣ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਵੀ ਹੈ। ਤਾਂ ਆਖਰੀ ਜਿੰਨਾ ਵੋਟ ਸ਼ੇਅਰਿੰਗ ਦੀ ਜਦੋਂ ਰਾਜਨੀਤੀ ਤੇ ਰਣਨੀਤੀ ਹੋਊਗੀ, ਉਹਦੇ 'ਚ ਕਾਂਗਰਸ ਕਿੱਥੇ ਖੜਦੀ ਹੈ? ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮਿਤ ਸਿੰਘ, ਰੋਜ਼ਾਨਾ Spokesman ਟੀਵੀ, ਚੰਡੀਗੜ੍ਹ।